ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਤੇ ਜਿਹੜੇ ਮੇਰੇ ਵੀਰ ਭੈਣਾਂ ਚੈਨਲ ਦੇ ਉੱਪਰ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਲੱਗ ਕਿਵੇਂ ਲੱਗੀ, ਤੇ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਅੱਜ ਆਪਾਂ ਤੁਹਾਨੂੰ ਦਿਖਾਉਣੇ ਕੋਈ ਸੂਟ ਜਿਹੜੇ ਆਪਾਂ ਤਿਆਰ ਕਰੇ ਨੇ ਮਸ਼ੀਨ ਦੇ ਉੱਪਰ। ਪਹਿਲਾ ਸੂਟ ਹੈ ਜੀ ਆਪਣਾ ਪਸ਼ਮੀਨੇ ਦੇ ਉੱਪਰ, ਮਸਟਰਡ ਕਲਰ ਦਾ ਸੂਟ ਹੈ ਇਹ। ਤੇ ਇਸ ਤੇ ਆਪਾਂ ਨਾ ਇਸ ਤਰ੍ਹਾਂ ਬੂਟੇ ਪਾਏ ਨੇ ਕਮੀਜ਼ 'ਚ। ਦੇਖੋ, ਇਹਨਾਂ ਨਾਲ ਫਰੋਜੀ ਦੁਪੱਟਾ ਸੀਗਾ, ਆ ਫਰੋਜੀ ਰੀਲ ਲਾ ਕੇ ਆਪਾਂ ਇਸ 'ਚ ਇਸ ਤਰ੍ਹਾਂ ਬੂਟੇ ਪਾਏ ਨੇ। ਉੱਪਰ ਤੱਕ ਇੱਥੇ ਗਲਾ ਆ ਜਾਊਗਾ, ਦੋ ਬੂਟੇ ਉੱਪਰ ਆ ਗਏ। ਤੇ ਐਵੇਂ ਇੱਕ ਇੱਕ ਬੂਟਾ ਆਪਾਂ ਇਹਦੀ ਬਾਂਹ ਦੇ ਉੱਪਰ ਪਾਇਆ, ਬਾਂਹ ਦੇ ਉੱਪਰ ਇੱਕ ਇੱਕ ਬੂਟਾ ਹੀ ਪਾਇਆ, ਕਿਉਂਕਿ ਪਸ਼ਮੀਨੇ ਦਾ ਸੂਟ ਹੈ, ਰੂਟੀਨ 'ਚ ਪੈਣ ਵਾਲਾ ਹੀ ਹੈ, ਕੋਈ ਜ਼ਿਆਦਾ ਹੈਵੀ ਨਹੀਂ ਹੈਗਾ, ਵੀ ਲਾ ਲਓ ਘਰੇ ਜੇ ਪਾਉਣ ਵਾਲਾ ਹੀ ਹੈ, ਤਾਂ ਤਾਂ ਕਰਕੇ ਆਪਾਂ ਇੱਕ ਇੱਕ ਬੂਟਾ ਇਹਦੀ ਬਾਂਹ ਦੇ ਉੱਪਰ ਪਾਤਾ। ਇਹ ਹੈ ਜੀ ਨੈਚੁਰਲ ਕਰੇਪ ਦਾ ਸੂਟ, ਰਾਇਲ ਬਲੂ ਕਲਰ ਦਾ ਸੂਟ ਹੈ ਇਹ। ਤੇ ਇਹ ਆਪਾਂ ਡਿਜ਼ਾਈਨ ਪਹਿਲਾਂ ਵੀ ਤਿਆਰ ਕਰਿਆ ਸੀਗਾ, ਉਹ ਬੈਲ ਬੱਟ ਦੇ ਉੱਪਰ ਕਰਿਆ ਸੀ, ਤੇ ਹੁਣ ਆਪਾਂ ਇਹੀ ਡਿਜ਼ਾਈਨ ਕਰਿਆ ਕਰੇਪ ਦੇ ਉੱਪਰ। ਦੋ ਸੈਂਟਰ ਪੈਨਲ ਨੇ, ਨੀਚੇ ਇੱਕ ਬੂਟਾ ਬਣਿਆ ਹੋਇਆ। ਤੇ ਵੈਸੇ ਤਾਂ ਇਹ ਡਿਜ਼ਾਈਨ ਦੇ ਬਾਜੂ ਹੈਵੀ ਸੀਗੇ, ਤੇ ਇਹਨਾਂ ਨੇ ਹਲਕੇ ਕਰਵਾਏ ਨੇ, ਕਹਿੰਦੇ ਅਸੀਂ ਜ਼ਿਆਦਾ ਹੈਵੀ ਬਾਜੂ ਨਹੀਂ ਉਹ ਕਰਨੇ। ਜਿਹੜੇ ਸੈਂਟਰ ਪੈਨਲ ਬਣਾਏ ਨੇ, ਉਹ ਆਪਾਂ ਦੋ ਦੋ ਬੇਲਾਂ ਬਾਜੂ ਦੇ ਉੱਪਰ ਪਾ ਦਿੱਤੀਆਂ ਨੇ। ਇਸ ਤਰ੍ਹਾਂ ਦੇਖੋ, ਦੋ ਬੇਲਾਂ ਬਾਜੂ ਦੇ ਉੱਪਰ ਨੇਗੀਆਂ, ਇੱਕ ਬਾਜੂ ਇੱਧਰ ਆ ਗਿਆ। ਆਹ ਵੀ ਸੂਟ ਤਾਂ ਇਹਦਾ ਨਾਲ ਦੀ ਨਾਲ ਪਤਾ ਹੈ ਕਿ ਆਪਾਂ ਜਾਣਾ ਜੀ ਕਿਤੇ, ਥੋੜ੍ਹੀ ਜਿਹੀ ਆਪਾਂ ਨੂੰ ਕਾਹਲੀ ਹੈ, ਨਾਲ ਦੀ ਨਾਲ ਹੀ ਆਪਾਂ ਸੂਟ ਤੈਅ ਲਾ ਦਿੰਦੇ ਆ। ਤੇ ਆਹ ਹੈ ਜੀ ਪਸ਼ਮੀਨੇ ਦਾ ਸੂਟ, ਇਹ ਆਪਾਂ ਡਿਜ਼ਾਈਨ ਪਹਿਲਾਂ ਵੀ ਤਿਆਰ ਕਰਿਆ ਸੀ, ਉਹੀ ਸੇਮ ਡਿਜ਼ਾਈਨ ਹੈ ਇਹ। ਇਹਦੇ ਚਾਕਾਂ ਦੇ ਤੇ ਘੇਰੇ ਦਾ ਕੰਮ ਹੈ, ਜਿੰਨੀ ਕਾਹਲੀ ਹੈ ਉਨਾ ਨਹੀਂ ਉਹ ਆ। ਇਹ ਜੀ ਇਸ ਦਾ ਘੇਰਾ। ਘੱਟੋ ਘੱਟ ਆਪਾਂ ਪੰਜ ਛੇ ਸੂਟ ਤਿਆਰ ਕਰਤੇ ਜੀ ਡਿਜ਼ਾਈਨ ਦੇ। ਤੇ ਇਹ ਆਊਗਾ ਜਿਸ ਦੀ ਬਾਜੂ ਦੇ ਉੱਪਰ, ਇਹ ਇਸ ਦੀ ਮੂਹਰੀ ਹੈ ਤੇ ਇਹੀ ਬਾਜੂ ਦੇ ਉੱਪਰ ਡਿਜ਼ਾਈਨ ਹੈ। ਆਹ ਦੇਖੋ, ਇੱਧਰ ਆ ਗਏ ਬਾਜੂ ਇਸ ਦੇ। ਤੇ ਨਾਭੀ ਜਿਹੇ ਰੰਗ ਦਾ ਨਾ ਵਾਈਨ ਜਿਹਾ ਸ਼ੇਡ ਦਾ ਸੂਟ ਹੈ, ਤੇ ਆਪਾਂ ਲਾਈਟ ਪਿੰਕ ਨਾਲ ਇਸ ਉੱਤੇ ਵਰਕ ਕਰਿਆ ਤੇ ਇੱਕ ਗੋਲਡਨ ਕਲਰ ਦੀ ਰੀਲ ਲਾਈ ਆਪਾਂ ਇਸ ਤੇ। ਤੇ ਆਹ ਸੂਟ ਵੀ ਪਸ਼ਮੀਨੇ ਦਾ, ਇਸ ਤੇ ਆਪਾਂ ਚਿੜੀਆਂ ਵਾਲਾ ਡਿਜ਼ਾਈਨ ਕਰਿਆ। ਦੇਖੋ ਜੀ, ਕੱਟ ਵਰਕ ਕਰਤਾ ਤੇ ਦੋਨੇ ਖੁੰਝਿਆਂ 'ਚ ਡਾਹਣੀਆਂ ਦੇ ਉੱਪਰ ਇਸ ਤਰ੍ਹਾਂ ਚਿੜੀਆਂ ਆ ਗਈਆਂ। ਤੇ ਇਹ ਚਿੜੀ ਇੱਕ ਇੱਕ ਬਾਂਹ ਦੇ ਉੱਪਰ ਹੈ ਜੀ। ਇਹਨਾਂ ਨੇ ਵੀ ਹਲਕਾ ਜਿਹਾ ਕਿਹਾ ਸੀ ਵੀ ਹਲਕਾ ਜਿਹਾ ਕਰ ਦਿਓ, ਇੱਕ ਚਿੜੀ ਬਾਂਹ ਦੇ ਉੱਪਰ ਆ ਗਈ ਤੇ ਕੱਟ ਵਰਕ ਆ ਗਿਆ।
ਤੇ ਇਹ ਕਿਸ ਦਾ ਕਮੀਜ਼ ਸੀਗਾ ਜੀ ਕੱਟਿਆ ਹੋਇਆ, ਕਹਿੰਦੇ ਤੁਸੀਂ ਵਰਕ ਕਰ ਦੋਗੇ? ਮੈਂ ਕਿਹਾ ਕਰ ਦਾਂਗੇ ਜੀ, ਸਾਡਾ ਤਾਂ ਕੀ ਲੱਗਦਾ ਹੈ ਨਾ, ਆਪਾਂ ਤਾਂ ਕੰਮ ਹੀ ਕਰਨਾ ਹੈਗਾ। ਤੇ ਆਹ ਦੇਖੋ, ਕੱਟਿਆ ਹੋਇਆ ਕਮੀਜ਼ ਸੀਗਾ, ਖੂੰਜਿਆਂ 'ਚ ਆਪਾਂ ਇੱਕ ਇੱਕ ਬੂਟਾ ਪਾਤਾ ਤੇ ਐਂ ਇੱਕ ਇੱਕ ਬੂਟਾ ਆਪਾਂ ਬਾਂਹ ਦੇ ਉੱਪਰ ਪਾਤਾ। ਬਾਹਾਂ ਵੀ ਕੱਟੀਆਂ ਹੋਈਆਂ ਸੀਗੀਆਂ। ਚਲੋ ਆਪਣੀ ਥੋੜ੍ਹੀ ਜਿਹੀ ਪਕਾਈ ਹੋ ਜਾਂਦੀ, ਆਪਾਂ ਨੂੰ ਕੱਪੜਾ ਲਾਉਣਾ ਪੈ ਜਾਂਦਾ ਹੈ ਨਾ, ਹੋਰ ਤਾਂ ਕੋਈ ਗੱਲ ਨਹੀਂ ਵੀ ਆਪਾਂ ਕੱਪੜਾ ਲਾ ਕੇ ਬਾਹਾਂ ਤੇ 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 ਆਪਾਂ ਸੂਟ ਤਿਆਰ ਕਰਤਾ। ਜੇ ਸੂਟ ਕੱਟਿਆ ਨਾ ਹੋਵੇ ਫਿਰ ਆਪਾਂ ਨੂੰ ਕੱਪੜਾ ਲਾਉਣ ਦੀ ਲੋੜ ਨਹੀਂ ਹੁੰਦੀ। ਤੇ ਆਹ ਦੇਖੋ ਜੀ, ਇਹ ਵੀ ਥੋੜ੍ਹਾ ਜਿਹਾ ਇਹ ਗੂੜਾ ਜਿਹਾ ਰੰਗ ਹੋ ਗਿਆ, ਉਹ ਨਾ ਡਾਰਕ ਜਿਹਾ, ਤੇ ਇਸ ਤੇ ਵੀ ਆਪਾਂ ਲਾਈਟ ਪਿੰਕ ਹੀ ਲਾਇਆ ਹੈਗਾ। ਇਹ ਇਸ ਦਾ ਘੇਰਾ, ਇਹ ਦੋ ਪੀਸਾਂ ਚ ਹੈ ਕਿਸੇ ਦਾ ਸੂਟ, ਤੇ ਡਿਜ਼ਾਈਨ ਇਹ ਸੇਮ ਹੀ ਜਿਹੜਾ ਪਹਿਲਾਂ ਤੁਹਾਨੂੰ ਦਿਖਾਇਆ ਸੀ ਪਸ਼ਮੀਨੇ ਦੇ ਉੱਪਰ। ਤੇ ਇਹਦੀਆਂ ਵੀ ਆਪਾਂ ਬਾਹਾਂ ਤੇ ਮੂਹਰੀਆਂ ਵਰਕ ਕਰੀਆਂ ਨੇਗੀਆਂ। ਚਲੋ ਜੀ, ਇਹ ਸੂਟ ਆਪਾਂ ਹੁਣ ਤਿਆਰ ਕਰਨੇ ਚਾਰ ਪੰਜ ਦਿਨਾਂ 'ਚ, ਪੰਜ ਦਿਨ ਕਿ ਅੱਠ ਦਿਨ ਲਾ ਲਓ, ਅੱਠ ਦਿਨਾਂ 'ਚ ਇਹ ਆਪਾਂ ਸੂਟ ਤਿਆਰ ਕਰਨੇ, ਉਹ ਵੀ ਦਿਨ ਰਾਤ ਕਰਕੇ। ਬਹੁਤ ਮਿਹਨਤ ਜ਼ਿਆਦਾ ਲੱਗਦੀ ਹੈ ਜੀ, ਕੰਮ ਘੱਟ ਨਿਬੜਦਾ, ਮਸ਼ੀਨ ਕਿਉਂ ਛੋਟੀ ਹੈਗੀ ਤੇ ਐਵੇਂ ਲੱਗਦਾ ਕੰਮ ਧੰਦੇ ਕਰਕੇ ਫਿਰ ਮਸ਼ੀਨ ਤੇ ਲੱਗਣਾ ਪੈਂਦਾ ਹੈਗਾ, ਫਿਰ ਸ਼ਾਮ ਨੂੰ ਫਿਰ ਕੰਮ ਧੰਦੇ ਸ਼ੁਰੂ ਹੋ ਜਾਂਦੇ ਨੇ, ਮਾਲ ਪਸ਼ੂ ਦਾ ਕੰਮ ਹੈ ਜੀ ਆਪਣਾ। ਤੇ ਇੰਨੇ ਕੁ ਸੂਟ ਆਪਾਂ ਅੱਠ ਕੁ ਦਿਨਾਂ 'ਚ ਤਿਆਰ ਕਰਨੇ ਆ। ਅੱਜ ਇਹ ਸੂਟ ਪਹੁੰਚਾਉਣੇ ਨੇਗੇ, ਨਾਲ ਤਾਂ ਆਪਾਂ ਜਾਵਾਂਗੇ, ਨਾਲ ਤਾਂ ਸੂਟ ਪਹੁੰਚਾ ਦਾਂਗੇ, ਕੁਛ ਤਾਂ ਇਹ ਅੱਡ ਜਾਣਗੇ, ਉਹ ਤਾਂ ਆਪ ਹੀ ਆ ਕੇ ਲੈ ਜਾਣਗੇ, ਤੇ ਕੁਛ ਆਪਾਂ ਅੱਜ ਜਾਂਦੇ ਹੈਗੇ ਤੇ ਆਪਾਂ ਲੈ ਜਾਵਾਂਗੇ, ਉੱਥੇ ਪਹੁੰਚਾ ਆਵਾਂਗੇ, ਅੱਗੋਂ ਉਹ ਆਪ ਹੀ ਲੈ ਜਾਣਗੇ ਆ ਕੇ। ਚਲੋ ਜੀ, ਹੁਣ ਆਪਾਂ ਚੱਲਦੇ ਆਪਾਂ ਖਾਸੇ ਲੇਟ ਹੋ ਗਏ ਆ ਪਹਿਲਾਂ ਹੀ। ਸ਼ਾਮ ਦਾ ਟਾਈਮ ਹੋ ਗਿਆ ਜੀ, ਇੱਥੇ ਆਪਾਂ ਮੱਝਾਂ ਨੂੰ ਨੀਰਾ ਚਾਰਾ ਪਾਉਣ ਲੱਗ ਰਹੇ ਹੈਗੇ ਤੇ ਇਹ ਖੜੀਆਂ ਝਾਕਣ ਲੱਗ ਰਹੀਆਂ ਸੀ ਵੀ ਕਦੋਂ ਆਉਣਗੀਆਂ, ਕਦੋਂ ਸਾਨੂੰ ਇਹ ਦਿਖਣ, ਕਿਉਂਕਿ ਇਹਨਾਂ ਦੇ ਨੀਰੇ ਚਾਰਾ ਪਾਏ ਨਾਲ ਇਹਨਾਂ ਨੂੰ ਸਬਰ ਨਹੀਂ ਆਉਂਦਾ ਗਾ। ਬੇਸ਼ੱਕ ਦੀ ਵਧੀਆ ਵੀ ਪਾ ਦੇਣ ਸਾਡੇ ਤੋਂ, ਪਰ ਇਹ ਸਾਡੇ ਹੱਥ ਦਾ ਨੀਰਾ ਚਾਰਾ ਹੀ ਭਾਲਦੇ ਰਹਿੰਦੀਆਂ ਨੇਗੀਆਂ ਵੀ ਇਹ ਕਦੋਂ ਆਉਣਗੇ। ਰਿੰਗੀ ਜਾਂਦੇ ਨੇ ਸਾਨੂੰ ਦੇਖ ਕੇ, ਸਾਨੂੰ ਕਹਿ ਦਿੰਦੇ ਨੇ ਜੇ ਤੁਸੀਂ ਸੜਕ ਤੇ, ਅਸੀਂ ਪਿੰਡ ਕਣੀ ਵੀ ਚੱਲ ਜਾਈਏ ਨਾ, ਸੜਕ ਤੇ ਆਉਂਦੇ ਇਹਨਾਂ ਨੂੰ ਦਿਖ ਜੀਏ ਦੂਰੋਂ ਵੀ ਉਹ ਆਉਣ ਲੱਗ ਰਹੀਆਂ ਨੇ, ਤਾਂ ਇਹ ਰਿੰਗਣ ਲੱਗ ਜਾਂਦੇ ਨੇ ਦੇਖ ਦੇਖ ਕੇ ਵੀ ਛੇਤੀ ਘਰੇ ਆ ਜਾਣ। ਪਸ਼ੂ ਡੰਗਰ ਨੂੰ ਵੀ ਮੋਹ ਪਿਆਰ ਹੋ ਜਾਂਦਾ ਜੇ ਆਪਾਂ ਕਹਿ ਦਿੰਦੇ ਹਾਂ ਹਨਾ ਵੀ ਪਸ਼ੂ ਨੇ, ਇਹਨਾਂ ਨੂੰ ਕੀ ਪਤਾ, ਇਹਨਾਂ ਨੂੰ ਸਾਰਾ ਪਤਾ ਹੁੰਦਾ ਪਸ਼ੂਆਂ ਨੂੰ ਕੌਣ ਆਪਾਂ ਨੂੰ ਸਾਂਭਦਾ, ਕੌਣ ਕੀ ਕਰਦਾ, ਇਹਨਾਂ ਨੂੰ ਸਾਰਾ ਪਤਾ ਹੈ। ਤੇ ਇੱਥੇ ਆਪਾਂ ਇਹਨਾਂ ਨੂੰ ਡੇਗਣ ਲੱਗ ਰਹੇ ਸੰਨੀ। ਹਰਾ ਵੀ ਆਪਣੇ ਥੋੜ੍ਹਾ ਜਿਹਾ ਹੋ ਗਿਆ ਜੀ, ਹੁਣ ਜਵੀ ਵੱਢ ਲੈਂਦੇ ਹੈਗੇ, ਬੱਠਲ ਬੱਠਲ ਜਵੀ ਦਾ ਰਲਾ ਦਿੰਦੇ ਆ ਵਿੱਚ ਤੇ ਹੱਥਾਂ ਨਾਲ ਹੀ ਕੁੱਟ ਲੈਂਦੇ ਹਾਂ ਹਰਾ ਤਾਂ ਹੁਣ ਆਪਾਂ ਰੋਗਾ ਅਸੀਂ ਲਾ ਦਿੰਦੇ ਹਾਂ, ਇੱਕ ਜਾਣੇ ਇੱਕ ਜਾਣਾ ਇਹਨਾਂ ਚੋਂ ਕੁੱਟ ਦਿੰਦਾ ਹੈਗਾ, ਕਿਉਂਕਿ ਫਿਰ ਇੰਜਣ ਨਾਲ ਤਾਂ ਜੀ ਜਿਹੜਾ ਹੈਗਾ ਪੂਰਾ ਨੀਰਾ ਉੱਡ ਜਾਊਗਾ, ਇਸ ਕਰਕੇ ਹੱਥ ਨਾਲ ਹੀ ਕੁੱਟ ਲੈਂਦੇ ਹਾਂ। ਹਜੇ ਵਾਢਾ ਲਾ ਲਿਆ ਜੇ ਆਪਾਂ ਜਵੀ ਨੂੰ, ਇੰਨੇ ਮਗਰ ਵਾਢ ਵਧੀਆ ਹੋ ਜਾਊਗੀ ਫਿਰ, ਕਿਉਂਕਿ ਜੇ ਆਪਾਂ ਵਾਢਾ ਨਾ ਲਾਈਏ ਨਾ ਫਿਰ ਵੱਧਦੀ ਨਹੀਂ ਗੀ ਜਵੀ। ਹੁਣ ਆਪਾਂ ਵੱਢ ਲਈ ਉੱਪਰੋਂ, ਹੁਣ ਵਧੀਆ ਛੇਤੀ ਹੋ ਜਾਊਗੀ। ਨੀਰਾ ਚਾਰਾ ਫਿਰ ਤਾਂ ਹੋ ਹੀ ਜਾਊਗਾ, ਆਪਣੀ ਬਰਸੀਨ ਹੋ ਜੂਗੀ, ਨਾਲ ਵਿੱਚ ਰਲ ਜੂਗੀ, ਨਾਲ ਹੀ ਨਾਲ ਹੀ ਜਵੀ ਹੋ ਜੂਗੀ।
ਇੱਥੇ ਆਪਾਂ ਨੀਰਾ ਚਾਰਾ ਪਾ ਰਹੇ ਸੀ, ਆਪਾਂ ਗੱਲਾਂ ਕਰ ਰਹੇ ਸੀਗੇ। ਅਸੀਂ ਜਾਣ ਤੋਂ ਵੀ ਲੇਟ ਹੀ ਹੋ ਗਏ ਸਾਨੂੰ ਜੀ, ਅਸੀਂ ਪਹੁੰਚੇ ਇੱਕ ਵਜੇ। ਆਪਾਂ ਆਪਣੇ ਪੇਕੇ ਪਿੰਡ ਗਏ ਸੀ ਜੀ, ਉੱਥੇ ਬੈਠ ਕੇ ਆਉਣਾ ਸੀਗਾ ਕਿਸੇ ਦੇ, ਤੇ ਮੇਰੇ ਭਾਈ ਦਾ ਵਿਚੋਲਾ ਸੀਗਾ, ਉਹ ਮੁੱਕ ਗਿਆ ਸੀਗਾ, ਉਹਨਾਂ ਦੇ ਬੈਠ ਕੇ ਆਉਣਾ ਸੀ। ਭੋਗ ਤਾਂ ਐਤਵਾਰ ਦਾ ਸੀਗਾ, ਪਰ ਆਪਾਂ ਕਿਹਾ ਵਾ ਪਹਿਲਾਂ ਉਹਨਾਂ ਦੇ ਘਰੇ ਜਾਇਆ ਹੀ ਵੀ ਗੱਲਬਾਤ ਹੋ ਜਾਂਦੀ ਮੂੰਹ ਮੱਥੇ ਲੱਗ ਕੇ, ਹਨਾ। ਜੇ ਆਪਾਂ ਭੋਗ ਤੇ ਜਾਂਦੇ ਜੀ ਫਿਰ ਕਿਸੇ ਨਾਲ ਗੱਲਬਾਤ ਨਹੀਂ ਹੁੰਦੀ, ਇਕੱਠ ਜ਼ਿਆਦੇ ਹੁੰਦਾ, ਇਸ ਕਰਕੇ ਆਪਾਂ ਪਹਿਲਾਂ ਹੀ ਵਗ ਗਏ ਸੀਗੇ। ਤੇ ਆਹ ਝੋਟੀ ਦੇਖੋ ਜੀ ਆਪਣੀ ਕਿੰਨੀ ਕਾਹਲ ਕਰ ਰਹੀ, ਜਮੀ ਲਿੱਸੀ ਹੋ ਰਹੀ ਹੈ ਇਹ ਵਿਚਾਰੀ। ਪਤਾ ਨਹੀਂ ਤਾਂ ਇਹ ਮਾਵਾਂ ਧੀਆਂ ਦੁੱਧ ਦੀ ਖਾਰ ਮੰਨਦੇ ਨੇ, ਦੋਨੇ ਮਾਵਾਂ ਧੀਆਂ ਬਹੁਤ ਲਿੱਸੀਆਂ ਰਹਿੰਦੀਆਂ ਨੇ ਇਹ, ਜਮੀ ਪਤਲੇ ਪਿੰਡੇ ਦੀਆਂ ਨੇ, ਦੁੱਧ ਵੀ ਖੈਰ ਵਧੀਆ ਦਿੰਦੀਆਂ ਨੇ ਤੇ ਦੁੱਧ ਦੀ ਖਾਰ ਵੀ ਬਹੁਤ ਜ਼ਿਆਦਾ ਮੰਨਦੀਆਂ ਨੇਗੀਆਂ, ਲਿੱਸੀਆਂ ਹੋ ਗਈਆਂ। ਹੁਣ ਇਹ ਕੱਟੀ ਵੀ ਨਹੀਂ ਚੁੰਘਾਉਂਦੀ ਜੀ, ਆਪਦੀ ਕੱਟੀ ਨੂੰ ਪਿੱਛੋਂ ਲੱਤਾਂ ਮਾਰ, ਜਿਹੜਾ ਮਗਰੋਂ ਦੁੱਧ ਰਹਿ ਜਾਂਦਾ ਅਸੀਂ ਕੱਢਦੇ ਹਾਂ ਤਾਂ ਸਾਨੂੰ ਵੀ ਲੱਤਾਂ ਮਾਰਨ ਲੱਗ ਗਈ। ਹੁਣ ਕੀ ਕਰੀਏ ਜੀ, ਤਾਂ ਸਾਨੂੰ ਐ ਵੀ ਕੱਟੀ ਨੂੰ ਚੁੰਘਾਈਏ ਅਸੀਂ ਹਜੇ ਹੋਰ, ਵੀ ਚੱਲ ਛੇ ਮਹੀਨਿਆਂ ਦੀ ਹੋਣ ਦੇ ਤੱਕ ਆਪਾਂ ਚੁੰਘਾ ਦਈਏ, ਵੀ ਦੁੱਧ ਪਿਲਾ ਦਈਏ ਇਹਨੂੰ ਵਿਚਾਰੀ ਨੂੰ, ਪਰ ਇਹ ਤਾਂ ਲੱਤਾਂ ਮਾਰਦੀ ਹੈ, ਹੁਣ ਉਹਨੂੰ ਛੱਡਣਾ ਚਾਹੁੰਦੀ ਹੈਗੀ। ਤੇ ਇੱਕ ਕਮੈਂਟ ਆਇਆ ਸੀ, ਕਹਿੰਦੇ ਸਾਡੀ ਮੱਝ ਦੀ ਵੀ ਛਾਂਪ ਉਤਰ ਰਹੀ ਹੈ। ਹਾਂ, ਉੱਤਰ ਛਾਂਪ ਉਤਰ ਜਾਂਦੇ ਨੇ ਜੀ, ਕਈ ਤਾਂ ਕੱਟੀਆਂ ਹੁੰਦੀਆਂ ਨੇ ਤਾਂ ਸੈੱਟ ਵੀ ਆ ਜਾਂਦੇ ਨੇ, ਜਦੋਂ ਵੱਡਾ ਪਸ਼ੂ ਹੋ ਜੇ, ਕੁਛ ਸਾਡੇ ਦੀ ਜ਼ਿਆਦਾ ਹੀ ਉਹ ਹੋ ਗਈ, ਬੈਠ ਗਈ, ਤਾਂ ਇਸ ਕਰਕੇ ਸੈੱਟ ਜੀ ਨਹੀਂ ਆਈਗੀ, ਪਤਾ ਲੱਗਦਾ ਸਾਫ਼ ਇਸ ਦਾ। ਦੇਖੋ ਜੀ ਖਾਲ ਚੋਂ ਪਾਣੀ ਕਿੰਨਾ ਵਧੀਆ ਲੱਗਦਾ, ਨਹਿਰੀ ਖਾਲ ਹੈ ਜੀ ਆਪਣੇ ਇਹ ਘਰ ਦੇ ਮਗਰ ਦੀ। ਤੇ ਕਿੰਨਾ ਸੋਹਣਾ ਸੂਰਜ ਇੱਧਰ ਸੂਰਜ ਛਿਪਦਾ, ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਸਾਰਾ ਮੋਟਰ ਹੈ ਜੀ ਆਪਣੀ, ਇੱਧਰ ਕਣਕ ਆਪਣੀ ਨਿਕਲਣ ਲੱਗ ਰਹੀ ਹੈਗੀ। ਪਾਣੀ ਲਾ ਦਿੱਤਾ ਜੀ ਆਪਾਂ ਕਣਕ ਨੂੰ, ਇਹ 'ਚ ਛਿੱਟਾ ਦੇਵਾਂਗੇ ਜੀ, ਘੱਟ ਜੰਮੀ ਹੈਗੀ, ਪਤਾ ਨਹੀਂ ਕੀ ਗੱਲ ਸੀ, ਸੁਪਰ ਸੀਡਰ 'ਚ ਹੀ ਖਰਾਬੀ ਸੀਗੀ ਕੋਈ, ਕਣਕ ਘੱਟ ਜੰਮੀ ਹੈ, ਛਿੱਟਾ ਦੇਤਾ ਜੀ ਆਪਾਂ ਪਾਣੀ ਲਾ ਕੇ। ਤੇ ਇੱਧਰ ਆਪਾਂ ਲਾ ਰੱਖਿਆ ਜਵੀ ਨੂੰ ਵਾਢਾ, ਪਰਲੇ ਸਾਈਡ ਤੀਜਾ ਕਿਆਰਾ ਜੀ ਆਪਣਾ ਸਰੋਂ ਦਾ, ਉਸ ਤੋਂ ਅੱਗੇ ਫੇਰ ਕਣਕ ਹੈ। ਇੱਥੇ ਮੋਟਰ ਤੇ ਆਪਣੇ ਬਹੁਤ ਰੌਣਕ ਰਿਹਾ ਕਰਦੀ ਜੀ ਪਹਿਲਾਂ, ਹੁਣ ਤਾਂ ਘੱਟ ਬਹਿੰਦੇ ਨੇ, ਹੁਣ ਤਾਂ ਟੂਲ ਪਲਾਜ਼ੇ ਤੇ ਜਾ ਕੇ ਬਹਿ ਜਾਂਦੇ ਨੇ, ਉੱਥੇ ਜਾ ਕੇ ਤਾਸ਼ ਖੇਡੀ ਜਾਂਦੇ ਨੇ, ਮੋਟਰ ਤੇ ਕੋਈ ਵੀ ਨਹੀਂ ਬਹਿੰਦਾ। ਪਹਿਲਾਂ ਬੜੀ ਰੌਣਕ ਰਿਹਾ ਕਰਦੀ ਇੱਥੇ। ਤੇ ਇੱਧਰ ਆਪਾਂ ਇਹਨਾਂ ਨੂੰ ਨੀਰਾ ਚਾਰਾ ਪਤਾ ਸੀ, ਪਲੇਟੀ ਪਾ ਦਈਏ ਹੁਣ, ਵਿੱਚ ਡੰਡਾ ਮਾਰ ਕੇ ਆਪਾਂ ਲੇਟੀ ਲੈ ਜਾਈਏ, ਠੰਡਾ ਲੱਗਦਾ ਹੈਗਾ ਹੱਥਾਂ ਨੂੰ ਪਾਣੀ। ਹੁਣ ਤਾਂ ਸ਼ਾਮ ਦੇ ਟਾਈਮ ਵੀ ਠੰਡਾ ਲੱਗਣ ਲੱਗ ਗਿਆ, ਇੰਨੀ ਜ਼ਿਆਦਾ ਠੰਡੀ ਹਵਾ ਛੱਡ ਰੱਖੀ ਹੈ ਰੱਬ ਨੇ, ਇੰਨੀ ਜ਼ਿਆਦਾ ਠੰਡ ਕਰ ਰੱਖੀ ਹੈ ਨਾ, ਹਵਾ ਜਮੀ ਸਿਰ 'ਚ ਵੱਜਦੀ ਹੈ, ਸਿਰ ਉੱਠ ਖੜਦਾ ਜੇ ਬਾਹਰ ਨਿਕਲਦੇ ਹੈਗੇ ਤਾਂ, ਇੰਨੀ ਜ਼ਿਆਦਾ ਹਵਾ ਤੇਜ਼ ਛੱਡ ਰੱਖੀ ਠੰਡੀ। ਤੇ ਇੱਕ ਕਮੈਂਟ ਹੋਰ ਆਇਆ ਸੀ, ਕਹਿੰਦੇ ਤੁਸੀਂ, ਇੱਕ ਭੈਣ ਨੇ ਕਮੈਂਟ ਕਰਿਆ ਸੀ, ਕਹਿੰਦੇ ਹਫਤੇ 'ਚ ਨਾ ਇੱਕ ਵਾਰ ਤੁਸੀਂ ਸਾਬਣ ਨਾਲ ਮੱਝਾਂ ਨਮਾ ਦਿਆ ਕਰੋ ਵੀ ਮੱਖੀਆਂ ਚਿਚੜੀਆਂ ਨਹੀਂ ਲੱਗਦੀਆਂ। ਅਸੀਂ ਨਮਾ ਦਿੰਦੇ ਹਾਂ ਹਫਤੇ ਤੋਂ, ਤੇ ਜੇ ਮੱਖੀਆਂ ਜ਼ਿਆਦਾ ਹੋਣ, ਚਿਚੜੀ ਤਾਂ ਸਾਡੇ ਕਟਰੂਆਂ ਦੇ ਬੇਸ਼ੱਕ ਲੱਗ ਜੇ, ਮੱਝਾਂ ਸਾਡੇ ਕੋਈ ਚਿਚੜੀ ਨਹੀਂ ਲੱਗਦੀ ਕਿ ਕਟਰੂਆਂ ਦੇ ਵਾਲਾਂ ਦੇ ਕਰਕੇ ਇੱਕ ਅੱਧੀ ਵਿੱਚ ਲੱਗ ਜਾਂਦੀ ਹੈਗੀ, ਉਹ ਆਪਾਂ ਤਾਰ ਦਿੰਦੇ ਹੈਗੇ, ਸਾਬਣ ਆਪਾਂ ਲਗਾ ਦਿੰਦੇ ਇਹਨਾਂ ਦੇ ਜੀ ਸਾਬਣ ਤਾਂ ਜੇ ਮੱਖੀਆਂ ਮੁੱਖੀਆਂ ਹੋਣ ਆਪਾਂ ਹਫਤੇ ਤੋਂ ਕੀ ਵਿੱਚ ਦੀ ਵੀ ਲਾ ਦਿੰਦੇ ਸਾਬਣ ਤਾਂ। ਤੇ ਇੱਕ ਹੋਰ ਕਮੈਂਟ ਆਇਆ ਸੀ, ਕਹਿੰਦੇ ਤੁਹਾਡੇ ਕਿੰਨੀਆਂ ਮੱਝਾਂ ਨੇ? ਸਾਡੇ ਜੀ ਚਾਰ ਮੱਝਾਂ ਨੇ ਦੁੱਧ ਵਾਲੀਆਂ ਤੇ ਇੱਕ ਸਾਡੇ ਝੋਟੀ ਆ ਮਗਰ ਦੋ ਸਾਲ ਦੀ ਹੈ ਹੋਣ ਵਾਲੀ ਉਹ ਵੀ, ਤੇ ਚਾਰ ਕਟਰੂ ਨੇ ਜੀ ਚਾਰਾਂ ਮੱਝਾਂ ਦੇ, ਦੋ ਕੱਟੇ ਨੇ ਦੋ ਕੱਟੀਆਂ ਨੇਗੀਆਂ।
ਤੇ ਇੱਕ ਕਮੈਂਟ ਪਹਿਲਾਂ ਆਇਆ ਸੀ, ਕਹਿੰਦਾ ਤੁਹਾਡੀ ਸਭ ਤੋਂ ਵਧੀਆ ਮੱਝ ਕਿਹੜੀ ਹੈ ਹਨਾ? ਆਪਣੀ ਸਭ ਤੋਂ ਵਧੀਆ ਮੱਝ ਆ ਜਿਹੜੀ ਬਾਹਰ ਖੜੀ ਹੈ ਝੋਟੀ, ਬੂਰੇ ਕੱਟੇ ਦੀ ਮਾਂ ਹੈ ਜਿਹੜੀ, ਆਪਣੀ ਸਭ ਤੋਂ ਵਧੀਆ ਮੱਝ ਇਹੀ ਹੈ ਘਰ 'ਚ। ਕਿਉਂਕਿ ਇੱਕ ਤਾਂ ਸਭ ਤੋਂ ਵੱਡਾ ਸੁੱਖ ਇਹਦਾ ਇਹ ਹੈ ਕਿ ਇਹਦੀ ਧਾਰ ਕੋਈ ਮਰਜ਼ੀ ਕੱਢ ਲੇ, ਇਹ ਹੱਥ ਦਾ ਨਹੀਂ ਕਰਦੀ ਗੀ। ਚਾਹੇ ਕੋਈ ਬਾਹਰਲਾ ਬੰਦਾ ਹੋਵੇ, ਚਾਹੇ ਬੁੜੀ ਹੋਵੇ, ਚਾਹੇ ਇਹਨਾਂ ਦੇ ਡੈਡੀ ਹੋਰ ਕੱਢ ਲੈਣ, ਤਾਂ ਵੀ ਕੋਈ ਚੱਕਰ ਨਹੀਂ ਹੈਗਾ ਇਹਨੂੰ। ਚਾਹੇ ਬੇਸ਼ੱਕ ਉਹਨਾਂ ਨੇ ਕਈ ਮਹੀਨੇ ਧਾਰ ਨਹੀਂ ਕੱਢੀ, ਜੇ ਅਸੀਂ ਕਿਤੇ ਜਾ ਰਹੇ ਹੋਈਏ ਇਹਦੀ ਧਾਰ ਉਹ ਕੱਢ ਸਕਦੇ ਨੇ ਇਕੱਲੀ ਦੀ, ਬਾਕੀ ਕੋਈ ਮੱਝ ਨਹੀਂ ਸਾਡੀ ਮਿਲਦੀ ਗੀ ਇਹਨਾਂ ਤੋਂ। ਆ ਬਾਹਰਲੀ ਜਿਹੜੀ ਵੱਡੀ ਮੈਂਸ ਤਾਂ ਜਮੀ ਲਵੇ ਵੀ ਨਹੀਂ ਲੱਗਣ ਦਿੰਦੀ ਇਹਨਾਂ ਨੂੰ, ਧਾਰ ਕੱਢਣਾ ਤਾਂ ਬਹੁਤ ਦੂਰ ਦੀ ਗੱਲ ਹੈ। ਤੇ ਇਹੀ ਮੱਝ ਸਭ ਤੋਂ ਵਧੀਆ ਜੀ, ਦੁੱਧ ਵੀ ਇਹ ਥੱਲੇ ਵਧੀਆ, ਇੱਕ ਥਣ ਵੀ ਖਰਾਬ ਇਹਦਾ ਤਾਂ ਵੀ ਤੇਰਾਂ ਲੀਟਰ ਦੁੱਧ ਆਪਾਂ ਇਹਦੇ ਥੱਲੋਂ ਕੱਢਿਆ ਸੀਗਾ। ਇਸ ਵਾਰ ਵੀ ਨੇਪ ਮਾਰਿਆ ਸੱਤ ਸਵੇਰੇ ਛੇ ਸ਼ਾਮ ਨੂੰ, ਤੇਰਾਂ ਲੀਟਰ ਦੁੱਧ ਤੇ ਤਿੰਨ ਮਹੀਨਿਆਂ ਤੱਕ ਨੇ, ਢਾਈ ਤਿੰਨ ਮਹੀਨਿਆਂ ਤੱਕ ਵਧੀਆ ਦੁੱਧ ਦਿੰਦੀ ਰਹੀ ਹੈ। ਉਸ ਤੋਂ ਬਾਅਦ ਦੁੱਧ ਘਟੀ ਹੈ ਜੀ ਇਹ। ਤੇ ਹੁਣ ਅੱਗੇ ਦੇਖੋ ਜੀ, ਹੈਗੀ ਹੈ, ਪਤਾ ਲੱਗੂ ਤਿੰਨ ਮਹੀਨਿਆਂ ਤੋਂ ਪਾਸ ਕਰਾਵਾਂਗੇ ਜੇ। ਪਰ ਜੇ ਇਹ ਇੱਕ ਝੋਟੀ ਉਹ ਜਿਹੜੀ ਸੂਰੀ ਹੈ ਪਹਿਲਾਂ ਨੇ ਇਸੇ ਦੀ ਹੈਗੀ, ਤੇ ਜੇ ਕਿਤੇ ਵਿੱਚ ਦੀ ਪਹਿਲਾਂ ਫੇਰ ਇਹਨੇ ਕੱਟਾ ਦੇਤਾ, ਹੁਣ ਇਹ ਵੀ ਕੱਟਾ ਦੇਤਾ ਬੂਰਾ ਵੀ, ਜੇ ਕਿਤੇ ਕੱਟੀਆਂ ਦੇ ਦਿੰਦੀ ਜੀ ਵਧੀਆ ਸੀਗਾ, ਵਧੀਆ ਰਵਾ ਹੋ ਜਾਂਦਾ ਕੱਟੀਆਂ। ਇਹਦੀ ਕੱਟੀ ਤਿੰਨ ਸਾਲ ਦੀ ਸੂ ਪੈਂਦੀ ਹੈਗੀ, ਇਸ ਕਰਕੇ ਵਾਧਾ ਹੋ ਜਾਂਦਾ ਘਰੇ ਜੇ ਕੱਟੀਆਂ ਹੋ ਜਾਣ। ਜਦੋਂ ਕੱਟੇ ਦੇ ਹੀ ਜਾਂਦੇ ਨੇ, ਆਪਾਂ ਕੀ ਕਰੀਏ, ਨਾ ਇਹਨਾਂ ਨੂੰ ਪਾਲ ਸਕੀਏ, ਵੇਚਣੇ ਪੈਂਦੇ ਨੇ ਵਿਚਾਰੇ ਇਹ, ਨਾ ਜੀ ਕਰੇ ਫਿਰ ਵੇਚਣ ਨੂੰ। ਸਾਡੇ ਘਰ ਸਾਲ ਸਾਲ ਦਾ ਕੱਟਾ ਹੋ ਜਾਂਦਾ, ਜੀ ਨਹੀਂ ਕਰਦਾ ਵੇਚਣ ਨੂੰ ਵਿਚਾਰਿਆਂ ਨੂੰ, ਵੀ ਲਿਜਾ ਕੇ ਵੱਢਦੇ ਨੇ ਜੀ। ਕੱਟੀਆਂ ਹੋ ਜਾਣ ਨਾਲ ਤਾਂ ਵਾਧਾ ਹੁੰਦਾ, ਨਾਲੇ ਕੱਟਿਆਂ ਦਾ ਪਾਪ ਲੱਗਦਾ ਹੈਗਾ। ਅਸੀਂ ਸੋਚੀ ਜਾਂਦੇ ਰਹਿੰਦੇ ਆ ਵੀ ਕੀ ਕਰੀਏ ਹੁਣ ਇਹਨਾਂ ਦਾ। ਬੈਸਟ ਮੱਝ ਤਾਂ ਇਹੀ ਹੈ ਜੀ ਆਪਣੇ ਘਰ ਦੀ ਝੋਟੀ, ਇਹ ਜੇ ਕੱਟੀਆਂ ਦੇਵੇ ਤਾਂ ਘਰੇ ਭਾਗ ਲੱਗ ਜਾਣ। ਤੇ ਆਹੀ ਹੈ ਜੀ ਆਪਣੀ ਝੋਟੀ ਜਿਹਦੀ ਛਾਂਪ ਉਤਰੀ ਹੋਈ ਹੈ। ਇਹਦੀ ਛਾਂਪ ਤਾਂ ਜ਼ਿਆਦਾ ਪਤਾ ਲੱਗਦਾ, ਥੋੜ੍ਹੀ ਜ਼ਿਆਦਾ ਬੈਠ ਗਈ। ਉਹ ਵੈਸੇ ਠੀਕ ਹੈ ਝੋਟੀ, ਇਹ ਵੀ ਸੀਲ ਹੈਗੀ, ਜਿਵੇਂ ਇਹਦੇ ਸੱਟ ਲੱਗੀ ਛਾਂਪ ਉਤਰੀ ਸੀਗੀ, ਇੱਕ ਦਿਨ ਵੀ ਇਹਨੇ ਡੰਗ ਨਹੀਂ ਭੰਨਿਆ। ਬੇਸ਼ੱਕ ਦੁੱਧ ਘੱਟ ਦਿੱਤਾ ਪਰ ਇਹਨੇ ਇੱਕ ਦਿਨ ਵੀ ਡੰਗ ਨਹੀਂ ਭੰਨਿਆ ਗਾ। ਮਿਲਦੀ ਰਹੀ ਹੈ ਰੋਜ਼ ਸਵੇਰੇ ਸ਼ਾਮ, ਦੁੱਧ ਘੱਟ ਦਿੰਦੀ ਰਹੀ ਹੈ ਪਰ ਮਿਲਦੀ ਜ਼ਰੂਰ ਰਹੀ ਹੈ। ਫਿਰ ਆਪਾਂ ਇਹਦੀ ਸੇਵਾ ਪੂਰੀ ਕਰਤੀ ਸੀ ਦੁਬਾਰਾ ਤੋਂ, ਉਸ ਸਮੇਂ ਦੁੱਧ ਵਧ ਹੀ ਗਈ ਸੀ, ਇਹ ਘਟੀ ਨਹੀਂ ਸੀ, ਇੱਕ ਲੀਟਰ ਦੁੱਧ ਵੱਧ ਗਈ ਦੋਨੇ ਟਾਈਮਾਂ ਦਾ ਇਹ ਆਪਾਂ ਇਹਦੀ ਸੇਵਾ ਕਰੀ ਸੀ। ਤੇ ਸੀਲ ਹੈ ਵੈਸੇ ਤਾਂ ਇਹ ਹੈਗੀ ਹੈ ਜੀ ਆਪਣੀ ਝੋਟੀ ਨੂੰ ਚੌਥਾ ਮਹੀਨਾ ਲੱਗ ਰਿਹਾ ਇਹਨੂੰ। ਦੇਖੋ ਜੀ ਕਿੰਨੇ ਮਹੀਨੇ ਤੱਕ ਦੁੱਧ ਦਿੰਦੀ ਹੈ ਜੀ, ਸੱਤ ਮਹੀਨਿਆਂ ਦੀ ਗੱਭਣ ਹੋਣ ਤੱਕ ਦੁੱਧ ਦੇਵੇ ਫਿਰ ਠੀਕ ਹੈ ਜੀ ਡੰਗਰ, ਫਿਰ ਸਾਂਭਣਾ ਵੀ ਸੌਖਾ ਹੋ ਜਾਂਦਾ। ਤੇ ਇੱਕ ਕਮੈਂਟ ਹੋਰ ਆਇਆ ਸੀ, ਕਹਿੰਦੇ ਤੁਸੀਂ ਰੋਜ਼ ਵੀਡੀਓ ਪਾਇਆ ਕਰੋ ਜਾਂ ਤੀਜੇ ਦਿਨ ਪਾਇਆ ਕਰੋ, ਵੀ ਛੇਤੀ ਪਾਇਆ ਕਰੋ ਵੀਡੀਓ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ ਅਸੀਂ ਕੀ ਕਰੀਏ, ਸਾਡੇ ਤਾਂ ਬੱਸੋਂ ਬਾਹਰ ਹੋਇਆ ਪਿਆ ਕੰਮ। ਵੀਡੀਓ ਨਾ ਤਾਂ ਬਣਾਉਣ ਦੇ ਟਾਈਮ ਹੈ, ਨਾ ਹੀ ਪਾਉਣ ਦਾ ਟਾਈਮ ਹੈ, ਕੀ ਕਰੀਏ ਜੇ ਕੋਈ ਆਪ ਨੂੰ ਐਵੇਂ ਦਾ ਫਟਾਫਟ ਕੰਮ ਕਰ ਲਈਏ, ਫਿਰ ਅੰਦਰ ਕੰਮ ਕਰਨੇ, ਰੋਟੀ ਟੁੱਕ ਕਰਨਾ, ਐਵੇਂ ਲੱਗ ਜਾ ਜੀ। ਚੁੱਲ੍ਹੇ ਤੇ ਮੰਮੀ ਡੈਡੀ ਹੋਣ ਸਾਹਮਣੇ ਵੀ ਸਾਰਾ ਕੁਝ ਕਰਨਾ ਪੈਂਦਾ, ਦੇਖਣਾ ਪੈਂਦਾ, ਟਾਈਮ ਨਾਲ ਰੋਟੀ ਸਬਜ਼ੀ ਬਣਾਉਣੀ ਪੈਂਦੀ ਹੈ। ਆਪ ਤਾਂ ਆਪਾਂ ਦਸ ਮਿੰਟ ਲੇਟ ਖਾ ਲਾਂਗੇ ਤਾਂ ਵੀ ਸਾਨੂੰ ਕੋਈ ਚੱਕਰ ਨਹੀਂ ਹੈਗਾ, ਜਾਂ ਘੰਟਾ ਲੇਟ ਹੋ ਜਾਈਏ, ਪਰ ਉਹ ਉਹਨਾਂ ਨੂੰ ਲੇਟ ਨਹੀਂ ਕਰ ਸਕਦੇ ਆਪਾਂ, ਹਨਾ। ਸਾਰੇ ਕੰਮਾਂ ਕਣੀ ਦੇਖਣਾ ਪੈਂਦਾ ਹੈਗਾ, ਕਬੀਲਦਾਰੀਆਂ ਨੇ ਜੀ, ਸਾਰੇ ਸਮਝੌਤੇ ਕਰਨੇ ਪੈਂਦੇ ਨੇ।
ਇੱਧਰ ਆਪਾਂ ਆਪਣੀ ਕੱਟੀ ਨੂੰ ਕਹਿੰਦੇ ਹੋਰ ਲੇਟੀ ਪਾ ਦਈਏ ਥੋੜ੍ਹੀ ਜਿਹੀ, ਇਹਨਾਂ ਨੇ ਘੱਟ ਪਾਈ ਹੋਣੀ ਉਦੋਂ, ਵੀ ਆਪਾਂ ਥੋੜ੍ਹੀ ਹੋਰ ਲੇਟੀ ਪਾ ਦਈਏ ਵਿਚਾਰੀ ਨੂੰ। ਝੋਟੀ ਨੂੰ ਪਤਾ ਸਾਡੇ ਨੂੰ ਕੀ ਹੋ ਗਿਆ, ਚੰਗੀ ਭਲੀ ਨਿਗਾਇਆ ਕਰਦੀ, ਹੁਣ ਜੇ ਕੜਤਾਉਣ ਲੱਗ ਗਈ ਇਹਨੂੰ ਵੀ ਜਦੋਂ ਦੀ ਕੱਟੀ ਤਾਂ ਛੱਡੋ ਹੀ ਨਾ ਬਸ, ਵੀ ਤੁਸੀਂ ਫਟਾਫਟ ਧਾਰ ਚੋ ਕੇ ਖੜੇ ਹੋ ਜਾਓ ਥੱਲੋਂ, ਆਪ ਵੀ ਬਾਹਲਾ ਟਾਈਮ ਨਹੀਂ ਲਾਉਣ ਦਿੰਦੀ। ਝੋਟੀ ਠੀਕ ਹੈ ਜੀ ਵੈਸੇ, ਸੀਲ ਹੈ ਹਜੇ ਤੱਕ। ਕਿਹਾ ਸੀ ਵੀ ਇਹਨਾਂ ਨੂੰ ਤੁਸੀਂ ਵੀ ਧਾਰ ਕੱਢ ਕੇ ਦੇਖੋ, ਪਤਾ ਤਾਂ ਲੱਗੇ ਵੀ ਇਹ ਆਪਦੀ ਮਾਂ ਵਾਂਗੂ ਸੀਲ ਹੈ ਕਿ ਇਹ ਮਿਲੀ ਪਵੇ ਆਪਣੀ ਬੇਟੀ ਨੂੰ। ਜੇ ਵਿਊ ਵੀ ਵਧੀਆ ਲੱਗ ਰਿਹਾ ਸੀ ਸੂਰਜ ਛਿਪਦੇ ਦਾ, ਵਾਰੀ ਵਾਰੀ ਕੈਮਰਾ ਇੱਥੇ ਹੀ ਕਰ ਰਹੀ ਸੀ, ਕਹਿੰਦੀ ਕਿੰਨਾ ਸੋਹਣਾ ਮੌਸਮ ਹੋ ਰਿਹਾ, ਕਿੰਨਾ ਸੋਹਣਾ ਵਿਊ ਹੈ। ਇੱਥੇ ਕੈਮਰਾ ਕਰ ਰਹੀ ਸੀ ਵਾਰੀ ਵਾਰੀ। ਬੱਚਿਆਂ ਨੂੰ ਇਹ ਚੀਜ਼ਾਂ ਵਧੀਆ ਲੱਗਦੀਆਂ ਨੇ ਹਨਾ, ਆਪਾਂ ਨੂੰ ਤਾਂ ਰੋਜ਼ ਵਾਲਾ ਕੰਮ ਹੀ ਲੱਗਦਾ ਵੀ ਰੋਜ਼ ਇਹੀ ਹੁੰਦਾ ਬੱਚਿਆਂ ਨੂੰ, ਪਰ ਇਹ ਚੀਜ਼ਾਂ ਵਧੀਆ ਲੱਗਦੀਆਂ ਨੇ। ਆਪਣੇ ਕਟਰੂਆਂ ਦੀ ਖੁਰਲੀ ਨਹੀਂ ਬਣੀ ਜੀ, ਆਪਣੇ ਤਾਂ ਇੰਨਾ ਸੋਚਿਆ ਵੀ ਹੁਣ ਵੀ ਅਸੀਂ ਰੋਜ਼ ਕਹਿ ਦਿੰਦੇ ਹਾਂ ਵੀ ਫਰਸ਼ ਲਵਾ ਦਿਓ, ਨਾਲੇ ਮੱਝਾਂ ਨਾਲੇ ਇਹਨਾਂ ਦੀ ਖੁਰਲੀ ਕਰਾ ਦਿਓ ਵਿਚਾਰਿਆਂ ਦੀ, ਨਾਲੇ ਫਰਸ਼ ਜਮੀ ਬੈਠਿਆ ਪਿਆ ਬਾਹਰਲਾ, ਇੰਨਾ ਪਾਣੀ ਖੜ ਜਾਂਦਾ ਸੀ ਮੱਝਾਂ ਨਮਾਉਣ, ਇੰਨਾ ਪਾਣੀ ਸਾਨੂੰ ਬੋਕਰਾਂ ਨਾਲ ਕੱਢਣਾ ਪੈਂਦਾ ਹੈਗਾ। ਤੇ ਦੇਖਦੇ ਹਾਂ ਜੀ, ਅਸੀਂ ਰੋਜ਼ ਕਹੀ ਜਾਂਦੇ ਅਸੀਂ ਘੋਲੀ ਜ਼ਿਆਦੇ ਆ, ਨਹੀਂ ਪਤਾ ਘੋਲ ਕਰਦੇ ਕਰਦੇ ਅਸੀਂ ਐਕਤੀ ਵੀ ਐਂ ਟਪਾ ਦਈਏ ਵੀ ਨਾਲ ਅੱਗੇ ਠੰਡ ਉਤਰੀ ਜਾਂਦੀ, ਫਿਰ ਫਰਸ਼ ਸੁੱਕਣਾ ਵੀ ਨਹੀਂ ਗਾ। ਹੁਣ ਤਾਂ ਮਾੜੀ ਮੋਟੀ ਧੁੱਪ ਨਿਕਲਦੇ ਸੁੱਕ ਜੂਗਾ, ਚੱਲ ਮੱਝਾਂ ਅੰਦਰ ਬੰਨ ਲਿਆ ਕਰਾਂਗੇ ਇਤਨੇ ਤੇ ਬਾਹਰਲਾ ਫਰਸ਼ ਲੱਗ ਜਾਊ, ਬਾਹਰਲਾ ਸੁੱਕੇ ਫਿਰ ਆਪਾਂ ਅੰਦਰਲਾ ਲਵਾ ਲਾਂਗੇ। ਆਈਂ ਅਸੀਂ ਕੌਲੀ ਜ਼ਿਆਦੇ ਆ, ਦੇਖ ਲਓ ਸਾਡੀ ਮੱਝ ਦੇਖਣ ਲੱਗ ਰਹੀ, ਦੁਬਾਰਾ ਤੋਂ ਦਾਣਾ ਖਾ ਕੇ ਰੱਜ ਕੇ ਫਿਰ ਮਿਲੂਗੀ। ਇਹ ਸਭ ਤੋਂ ਖਰਾਬ ਮੱਝ ਇਹ ਸਾਡੇ ਘਰ 'ਚ ਜਿਹੜੀ ਰੱਜ ਪੁੱਜ ਕੇ ਆਪਦੇ ਟਾਈਮ ਤੇ ਮਿਲਦੀ ਹੈ। ਦੂਜੇ ਨੂੰ ਕਿਸੇ ਟਾਈਮ ਅਸੀਂ ਮਰਜ਼ੀ ਧਾਰ ਕੱਢ ਲਈਏ, ਕੋਈ ਕੁਛ ਨਹੀਂ ਕਹਿੰਦੀਆਂ, ਇਹੀ ਸਭ ਤੋਂ ਖਰਾਬ ਹੈ। ਚਲੋ ਜੀ, ਵੀਡੀਓ the and ਆਪਾਂ ਇੱਥੇ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। Thank you ਜੀ।